ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਸ਼ਹਿਰ ਜੈਤੋ ਚੋਂ, ਜੈਤੋ ਸ਼ਹਿਰ ਨੂੰ ਜ਼ਿਲ੍ਹਾ ਦੋਸਤੋ ਫਰੀਦਕੋਟ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਝੋਟੀ ਲੈ ਕੇ ਆਏ ਹਾਂ। ਇਹਦੇ ਸੀਮਨ ਲੱਗਿਆ ਹੋਇਆ ਦੋਸਤੋ, ਮਹੀਨਾ ਕੁ ਹੋ ਗਿਆ ਬਾਈ ਹੁਣੀ ਦੱਸਦੇ ਸੀਗੇ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਆ। ਬਾਈ ਦਾ ਨੰਬਰ ਜਿਹੜਾ ਲਗਾਤਾਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਦੋਸਤੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਝੋਟੀ ਜਿਹੜੀ ਹੈ ਬਹੁਤ ਸੁਨੱਖੀ ਹੈ, ਸਿੰਗਾਂ ਦੀ ਵੀ ਸੋਹਣੀ ਹੈ, ਬਾਕੀ ਮੂੰਹ ਮੱਥੇ ਦੀ ਸੋਹਣੀ ਹੈ। ਦੋਸਤੋ, ਜੈਲੀ ਬਹੁਤ ਆ। ਕਈ ਹੁੰਦੇ ਪਸ਼ੂ ਵੀ ਲੈ ਕੇ ਭੱਜ ਲੈਂਦੇ ਆ, ਕੋਈ ਇਹੋ ਜਿਹਾ ਕੰਮ ਹੈ ਨਹੀਂਗਾ। 26 ਕੁ ਮਹੀਨੇ ਉਮਰ ਹੈ ਇਹਦੀ ਦੋਸਤੋ। ਬਾਕੀ ਰੇਟ ਬਾਈ ਹੁਣੀ ਇਹਦਾ 45,000 ਰੁਪਈਆ ਕਰਦੇ ਆ, ਜਿਹਦੇ ਵਿੱਚ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੌਦਾ ਰਲਾਉਣ ਵਾਲੀ ਜਿਹੜੀ ਖੇਚਲ ਆ ਤੁਹਾਨੂੰ ਆਪ ਨੂੰ ਕਰਨੀ ਪੈਣੀ ਹੈ। ਚੰਗੀ ਆ ਦੋਸਤੋ, ਬਾਕੀ ਤਸੱਲੀ ਪਰਖ ਜਿਹੜੀ ਤੁਸੀਂ ਇੱਥੇ ਆ ਕੇ ਕਰਨੀ ਹੈ। ਧੰਨਵਾਦ।